ਮੰਮੀ ਨਾਲ ਕਰਦਾ ਗੱਲ। ਮੰਮੀ ਉੱਥੇ ਖਲੋਤੀਆਂ ਸੀ ਮੁੰਡੇ ਲਾਗੇ ਤੇ ਮੁੰਡਾ ਬਈ ਉਹੀ ਆ ਜਿਹਦੀ ਤੁਸੀਂ ਮੈਨੂੰ ਫੋਟੋ ਵਿਖਾਲੀ ਸੀ। ਕੋਈ ਨਾ ਕੋਈ ਗੱਲ ਪੱਕਾ ਹੋਊਗੀ। ਮੰਮੀ!
ਹਾਂ ਪੁੱਤ।
ਇੱਧਰ ਆ ਇੱਕ ਮਿੰਟ ਜਲਦੀ।
ਪੁੱਤ, ਪਾਣੀ ਲਿਆਵਾਂ?
ਉਹ ਪਾਣੀ ਨੂੰ ਛੱਡ, ਪਹਿਲੇ ਮੇਰੀ ਗੱਲ ਸੁਣ।
ਹਾਂ।
ਆ ਜਿਹੜਾ ਰਿਸ਼ਤਾ ਕਰਾਉਣ ਡਈ ਆ, ਚਾਚੀ ਕਰਾਉਣ ਡਈ ਆ?
ਆਹੋ ਪੁੱਤ, ਚਾਚੀ ਡਈ ਤੇਰੀ।
ਮੇਰੀ ਸੁਣ ਗੱਲ। ਨਾਲ ਤੈਨੂੰ ਕੀ ਕਹਿ ਕੇ ਗਈ, ਮੈਂ ਕਿੱਥੇ ਚੱਲੀ ਆ?
ਪੁੱਤ, ਉਹ ਤਾਂ ਕਾਲਜ ਗਈ, ਉਹਦੀ ਫੀਸ ਸੀਗੀ ਤੇ ਮੈਸੇਜ ਆ ਗਿਆ ਤੇ ਉਹ ਆਪਣੀ ਭਾਬੀ ਨਾਲ ਲੈ ਕੇ ਗਈ।
ਮੈਂ ਅੱਡੇ 'ਚ ਵੇਖੀਆਂ ਖਲੋਤੀਆਂ, ਨਾਲ ਸਰਨ ਸੀਗੀ। ਤੇ ਮੁੰਡੇ ਲਾਗੇ ਖਲੋਤੀਆਂ ਸੀਗੀਆਂ ਤੇ ਮੁੰਡਾ ਵੀ ਉਹੀ ਜਿਹਦੀ ਤੁਸੀਂ ਮੈਨੂੰ ਫੋਟੋ ਵਿਖਾਲੀ ਆ।
ਹਾਏ ਵੇ ਪੁੱਤ, ਉਹ ਮੁੰਡਾ ਕਿੱਥੇ, ਕੀ ਪਤਾ ਕਿਹੜਾ ਪਿੰਡ ਸੀ ਤੇ ਪਿੰਡ ਵੀ ਨਹੀਂ ਪੁੱਛਿਆ ਤੇ ਤੈਨੂੰ ਭੁਲੇਖਾ ਲੱਗ ਗਿਆ ਹੋਣਾ ਕੋਈ ਨਾ ਕੋਈ।
ਮੰਮੀ, ਅੰਨ੍ਹਾ ਵਾਂ ਮੈਂ? ਮੈਨੂੰ ਆਪਣੇ ਘਰ ਦੇ ਜੀਆਂ ਦਾ ਨਹੀਂ ਪਤਾ ਵੀ ਕਿਹੜੇ ਆ ਕਿਹੜੇ ਨਹੀਂ?
ਪੁੱਤ, ਜੀਆਂ ਵਰਗੇ ਜੀ, ਕੋਈ ਪਤਾ ਹੁਣ ਓਦਾਂ ਤਾਂ ਕਈ ਕਈ ਸ਼ਕਲਾਂ ਰਲ ਜਾਂਦੀਆਂ।
ਉਹ ਮੈਨੂੰ ਜਲਦੀ ਸੀਗੀ, ਨਹੀਂ ਤੇ ਮੈਂ ਉੱਥੇ ਖਲੋਣਾ ਸੀ ਮੌਕੇ ਤੇ। ਮੈਂ ਜਲਦੀ ਦੇ ਚੱਕਰ 'ਚ ਰੁਕਿਆ ਨਹੀਂ, ਪਰ ਮੈਂ ਇਹ ਆ ਵੀ ਖਲੋ ਕੇ ਗੱਡੀ ਖਿਲਾਰ ਕੇ ਮੈਂ ਵੇਖੇ, ਫੇਰ ਮੈਂ ਗਿਆ। ਇਹਨਾਂ ਨੂੰ ਪਤਾ ਹੀ ਕੋਈ ਨਹੀਂ ਵੀ ਲਾਗੇ ਕੋਈ ਗੱਡੀ ਖਲੋਤੀ ਜਾਂ ਕਿ ਇਹਨਾਂ ਨੂੰ ਵੇਖਿਆ ਜਾਂ ਨਹੀਂ ਵੇਖਿਆ।
ਭਲਾ
ਗੱਲ ਮੰਮੀ ਮੇਰੀ ਸੁਣ, ਕੋਈ ਨਾ ਕੋਈ ਹੈਗੀ ਓ। ਹੁਣ ਮੈਨੂੰ ਇਹ ਕਲੀਅਰ ਕਰਕੇ ਤੁਸੀਂ ਦੱਸਣਾ ਵੀ ਕੀ ਗੱਲ, ਨਹੀਂ ਤੇ ਉਹ ਤੇ ਮੈਂ ਹੁਣ ਪੁੱਛ ਲੈਣਾ ਇਹਨਾਂ ਨੂੰ ਜਦੋਂ ਆਉਂਦੀਆਂ ਵਾ। ਤੁਸੀਂ ਕੁੱਖ ਨਹੀਂ ਇਹਨਾਂ ਨੂੰ ਕਹਿਣਾ, ਮੈਂ ਆਪਣੇ ਹਿਸਾਬ ਨਾਲ ਪੁੱਛੂੰਗਾ ਵੀ ਜਾਂ ਤੇ ਮੁੰਡੇ ਨੂੰ ਪਹਿਲੇ ਹੀ ਜਾਣਦੀ ਆ ਤੇ ਜਾਂ ਕੀ ਚੱਕਰ ਵਾ।
ਇਹੋ ਜੀ ਗੱਲ ਕੋਈ ਨਹੀਂ, ਤੈਨੂੰ ਨਾ ਗਲਤਫਹਿਮੀ ਹੋ ਗਈ ਹੈ।
ਮੰਮੀ, ਤੇਰਾ ਦਿਮਾਗ ਖਰਾਬ ਆ ਕਿ ਮੇਰਾ ਖਰਾਬ ਆ? ਮੈਂ ਜਦੋਂ ਤੈਨੂੰ ਕਹਿਣ ਡਿਆ ਵੀ ਮੈਂ ਵੇਖਿਆ ਫੇਰ।
ਹਾਏ ਵੇ ਪੁੱਤ, ਤੂੰ ਤੇ ਇੰਨੇ ਗੁੱਸੇ 'ਚ ਬੋਲਣਾ, ਜੇ ਤੇਰਾ ਪਿਓ ਸੁਣੇ ਤੇ ਨਾ ਕੋਈ ਗੱਲ ਨਾ ਕੋਈ ਬਾਤ ਤੇ ਹੋਰ ਰੌਲਾ ਪੈ ਜੇ।
ਪਿਓ ਨੂੰ ਕੀ ਸੁਣਨਾ ਵਾ, ਜਦੋਂ ਆਈਆਂ ਘਰ ਤੇ ਮੈਂ ਪੁੱਛਣਾ ਵਾ।
ਉਹ ਬਾਬਾ ਪੁੱਛ ਲਈ।
ਚੱਜ ਨਾਲ। ਆਹੋ।
ਆਹੋ।
ਪਰ ਮੈਨੂੰ ਗੱਲ ਕੋਈ ਹੋਰ ਲੱਗਣ ਡਈ ਓ ਤੇ ਹੁਣ ਮੈਂ ਚਾਚੀ ਨੂੰ ਵੀ ਪੁੱਛਣਾ, ਪਹਿਲੇ ਮੈਨੂੰ ਇਹਨਾਂ ਨੂੰ ਪੁੱਛ ਲੈਣ ਦੇ, ਫਿਰ ਚਾਚੀ ਨੂੰ ਮੈਂ ਪੁੱਛੂੰਗਾ।
ਉਹ ਚੰਗਾ ਬਾਬਾ, ਪੁੱਛ ਲਈ।
ਗਈਆਂ ਕਦੋਂ ਦੀਆਂ ਵਾ? ਹਾਲੇ ਤੱਕ ਆਈਆਂ ਨਹੀਂ ਨਾ।
ਇਹ ਤਾਂ ਹੈ ਹੀ, ਹੁਣ ਤੇਰੀ ਭੈਣ ਵਾ, ਉਹ ਗੁੱਸੇ 'ਚ ਨਾ ਆਵੀਂ, ਪਿਆਰ ਨਾਲ ਪੁੱਛੀਦਾ ਹੁੰਦਾ ਪੁੱਤ, ਉਹ ਕੌਣ ਸੀ?
ਉਹ ਪੁੱਛੂੰਗਾ ਮੈਂ ਪਿਆਰ ਨਾਲ ਹੀ, ਤੇ ਪਰ ਜੇ ਕੋਈ ਉਹੋ ਜਿਹੀ ਗੱਲਬਾਤ ਹੋਈ ਨਾ ਤੇ ਮੈਂ ਵੱਢ ਕੇ ਤੇ ਬੋਰੀ 'ਚ ਪਾ ਕੇ ਨਹਿਰ 'ਚ ਸੁੱਟ ਹੋਣੀ ਆ।
ਹਾਏ ਰੱਬਾ, ਵੇਖ ਕਿੱਦਾਂ ਦੀਆਂ ਗੱਲਾਂ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਕੀ ਪਤਾ ਕੋਈ ਕੌਣ ਆ ਤੇ ਕੌਣ ਨਹੀਂ ਕਿਸੇ।
ਕੋਈ ਨਹੀਂ, ਉਹ ਮੈਂ ਪੁੱਛ ਲੂੰ ਮੈਂ ਨਾ ਹੁੰਦੀਆਂ ਤੇ ਤੁਹਾਡੇ ਸਾਹਮਣੇ ਪੁੱਛਣਾ, ਵੇਖਿਓ।
ਪੁੱਛੇਗਾ।
ਆਪੇ ਨਿਕਲ ਜੂਗੀ ਗੱਲ।
ਠੰਡੇ ਸੁਭਾਅ ਨਾਲ ਮੇਰਾ ਪੁੱਤ ਪੁੱਛੀਂ।
ਉਹ ਠੰਡੇ ਨਾਲ ਹੀ ਪੁੱਛੂੰਗਾ, ਕੋਈ ਨਹੀਂ। ਤੁਹਾਨੂੰ ਮੈਂ ਦੱਸਣਾ ਸੀ, ਮੈਂ ਤੁਹਾਨੂੰ ਦੱਸਤਾ ਹੀ ਆ।
ਨਹੀਂ ਤੇ ਮੈਂ ਨਾ ਪੁੱਛ ਲਾਂ ਜੇ ਤੂੰ ਆਹਨਾ?
ਨਹੀਂ, ਮੈਂ ਪੁੱਛ ਲੂੰ ਆਪੇ।
ਪੁੱਤ, ਤੂੰ ਤੇ ਬਹੁਤੇ ਗੁੱਸੇ 'ਚ ਆ ਜਾਂਦਾ, ਕਿਸੇ ਵੇਲੇ ਕੋਈ ਰਾਹ ਪੁੱਛ ਲੈਂਦਾ, ਇਹ ਥੋੜਾ ਹੁੰਦਾ ਵੀ ਕੌਣ ਆ ਤੇ ਕੌਣ ਨਹੀਂ।
ਉਹ ਮੰਮੀ, ਮੇਰੀ ਗੱਲ ਸੁਣ, ਸਾਨੂੰ ਵੀ ਰਾਹ ਪੁੱਛਦੇ ਆ ਕੋਈ ਨਾ ਕੋਈ, ਅਸੀਂ ਵੀ ਦੱਸ ਦਈਦਾ ਵਾ। ਪਰ ਮੈਨੂੰ ਜ਼ਿਆਦਾ ਇਹ ਗੱਲ ਦੀ ਹੈਰਾਨੀ ਆ ਵੀ ਮੁੰਡਾ ਉਹੀ ਆ ਜਿਹਦੀ ਤੁਸੀਂ ਮੈਨੂੰ ਫੋਟੋ ਵਿਖਾਲੀ ਆ, ਤੇ ਡਈਆਂ ਵੀ ਸਾਈਡ ਤੇ ਹੋ ਕੇ ਖਲੋਤੀਆਂ ਗੱਲ ਕਰਨ ਡਈ ਉਹਦੇ ਨਾਲ ਕੋਈ ਨਾ ਕੋਈ, ਤੇ ਇਹਨਾਂ ਨੂੰ ਇਹ ਨਹੀਂ ਪਤਾ, ਮੈਂ ਰੋਡ ਤੇ ਗੱਡੀ ਖਿਲਾਰੀ ਆ, ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਲਾਗੇ ਖਲੋਤਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰ, ਤੂੰ ਨਾ ਕਰੀਂ, ਤੇਰੀ ਗੱਲ ਦਾ ਫੇਰ ਨਵ ਨੇ ਗੁੱਸਾ ਕਰਨਾ।
ਕੋਈ ਨੂੰ ਗੁੱਸਾ ਕਰਦੀ ਤੇ ਫੇਰ ਆ ਲੈਣ ਦੇ, ਮੈਂ ਆਪੇ ਪੁੱਛੂੰਗਾ ਚੰਗੀ ਤਰ੍ਹਾਂ ਹੀ। ਟਾਈਮ ਕਿੰਨਾ ਹੋ ਗਿਆ ਵੇਖ ਲੋ, ਹਲੇ ਤੱਕ ਨਹੀਂ ਆਈਆਂ ਤੇ ਮੈਂ ਕਿੱਥੋਂ ਕਿੱਥੋਂ ਹੋ ਕੇ ਆ ਗਿਆ ਵਾਂ।
ਚੱਲ ਕੋਈ ਨਹੀਂ ਪੁੱਤ, ਹੁਣ ਉਹਨਾਂ ਨੇ ਜਾਣਾ ਸੀ, ਇਸੇ ਕਰਕੇ ਤਾਂ ਪਏ ਮੈਂ ਉਹਨੂੰ ਸ਼ਦੈਣ ਨੂੰ ਕਿਹਾ ਵੀ ਤਾਂ ਆਪਣੇ ਪਿਓ ਨੂੰ ਲੈ ਜਾ।
ਪਰ ਝੂਠ ਬੋਲ ਕੇ ਗਈ ਉਹ।
ਪਰ ਚੱਲ ਨਿਆਣੀ ਝੂਠ ਬੋਲੂ, ਉਹਦੀ ਭਾਬੀ ਨੇ ਤਾਂ ਝੂਠ ਬੋਲਣਾ ਹੈ। ਫਿਰ ਕੀ ਹੋ ਗਿਆ?
ਭਾਬੀ ਦੇ ਵੀ ਮੈਂ ਤੇ ਹਾਲਾਂ ਉਹਨੂੰ ਵੀ ਦੱਸਦਾ ਨਾਲ ਹੀ।
ਚੰਗਾ ਬਾਬਾ, ਤੂੰ ਤਾਂ ਇੰਨੇ ਗੁੱਸੇ ਵਾਲਾ ਨਾ, ਮੈਂ ਕਿਹਾ ਕਿਤੇ ਦਿਨੋਂ ਦਿਨ ਤੇਰਾ ਕੋਈ ਫਰਕ ਪਊ, ਤੇਰਾ ਨਹੀਂ ਪੈਣ ਡਿਆ ਹੈਗਾ।
ਜਦੋਂ ਨੂੰ ਫਰਕ ਪੈਣ ਲੱਗਦਾ, ਉਦੋਂ ਨੂੰ ਕੋਈ ਨਾ ਕੋਈ ਗੱਲ ਮੇਰੇ ਸਾਹਮਣੇ ਫੇਰ ਆ ਜਾਂਦੀ ਹੈ। ਆ ਲੈਣ ਦੇ ਇਹਨਾਂ ਨੂੰ। ਮੰਮੀ ਤੇ ਭੋਲੀ ਆ, ਮੰਮੀ ਨੂੰ ਝੂਠ ਮਾਰ ਕੇ ਚੱਲ ਗਈ ਆ ਵੀ ਫੀਸ ਤਾਰਨ ਚੱਲੀ ਆ ਮੈਂ ਕਾਲਜ, ਨਾਲ ਉਹਨੂੰ ਲੈ ਗਈ। ਇਹਨਾਂ ਨੂੰ ਆ ਲੈਣ ਦੇ ਅੱਜ ਨੂੰ, ਮੈਂ ਦੱਸਦਾ ਇਹਨਾਂ ਨੂੰ।
ਹਾਏ ਹਾਏ, ਐਡੀ ਗੱਲ ਥੋੜੀ ਆ ਵੀ ਨਵ ਨੇ ਮੇਰੇ ਨਾਲ ਝੂਠ ਬੋਲਣਾ। ਉਹ ਤਾਂ ਨਿਆਣੀ ਗਈ ਆ ਫੀਸ ਤਾਰਨ, ਇਹ ਬਲਾ ਨੇ ਖਰੇ ਕਿਹਨੂੰ ਵੇਖ ਲਿਆ ਤੇ ਕਿਹਨੂੰ ਨਹੀਂ, ਤੇ ਆਣ ਕੇ ਤੇ ਲੜਾਈ ਪਾ ਕੇ ਬਹਿ ਗਿਆ ਵਾ। ਨੂੰਹ ਕੀ ਆਖੇਗੀ? ਨਾ ਕੋਈ ਗੱਲ ਨਾ ਕੋਈ ਬਾਤ, ਆਪਣੀ ਭੈਣ ਨੂੰ ਆਪੇ ਬਦਨਾਮੀ ਦੇ ਦੇਣੀ। ਅੱਛਾ, ਇੱਕ ਕੰਮ ਮੈਂ ਕਰਾਂ, ਨਹੀਂ ਤੇ ਫੋਨ ਲਾ ਕੇ ਪੁੱਛਾਂ ਭਲਾ ਨਵ ਕਿੱਥੇ ਕਿ ਜੇ। ਹਾਏ, ਮੈਨੂੰ ਡਰ ਵੀ ਲੱਗਣ ਡਿਆ, ਜੇ ਮੈਂ ਫੋਨ ਲਾਇਆ ਤੇ ਇਹਨੇ ਚਵਲ ਨੇ ਵੇਖ ਲਿਆ ਤੇ ਇਹਨੇ ਤੇ ਮੇਰੇ ਗਲ ਪੈ ਜਾਣਾ। ਚੱਲ ਮਨਾ, ਹੁਣ ਆਉਂਦੀ ਹੈ ਨਾ, ਫੇਰ ਪੁੱਛਾਂਗੀ। ਇਹਦੇ ਤੇ ਤੇ ਮੈਂ ਰਹਿਣਾ ਹੀ ਨਹੀਂ, ਮੈਂ ਆਪ ਹੀ ਪੁੱਛ ਲੈਣਾ।
ਭਾਬੀ, ਆਪਾਂ ਲੇਟ ਹੀ ਹੋ ਗਏ ਆ ਹਨਾ?
ਲੇਟ ਤੇ ਹੋ ਗਏ ਆ, ਹੁਣ ਘਰ ਜਾ ਕੇ ਪਤਾ ਨਹੀਂ ਅਗਲਿਆਂ ਨੇ ਕਿੱਦਾਂ ਬੋਲਣਾ ਵਾ।
ਉਹਨਾਂ ਨੇ ਕਹਿਣਾ ਇੰਨੀ ਲੇਟ ਹੋ ਗਈਆਂ ਤੁਸੀਂ। ਪਰ ਇੱਕ ਗੱਲ ਜੇ, ਜੇ ਤੁਹਾਨੂੰ ਹੁਣ ਕੁਛ ਪੁੱਛਣ ਤੇ ਬਕ ਨਾ ਪਿਓ, ਤੁਸੀਂ ਝੱਟ ਹੀ ਡਰ ਜਾਂਦੇ ਹੁੰਦੇ ਮੰਮੀ ਮਾੜਾ ਜਿਹਾ ਗੁੱਸੇ 'ਚ ਕੁਝ ਕਹਿਣ ਤੇ।
ਤੇ ਦੱਸ ਮੈਂ ਸ਼ਦੈਣ ਵਾਂ? ਹੁਣ ਘਰ ਜਾ ਕੇ ਉਹਨਾਂ ਨੂੰ ਦੱਸੂੰਗੀ।
ਜੋ ਮਰਜ਼ੀ ਕਹਿੰਦੇ ਨੇ, ਤੁਸੀਂ ਮੰਨਣਾ ਨਹੀਂ ਆ। ਆਹੋ, ਓਦਾਂ ਭਾਬੀ, ਮੁੰਡਾ ਤੁਹਾਨੂੰ ਕਿੱਦਾਂ ਦਾ ਲੱਗਾ?
ਨਹੀਂ, ਮੁੰਡਾ ਤੇ ਚੰਗਾ ਵਾ, ਓਦਾਂ ਵੇਖ ਲਾ ਕਿੱਦਾਂ ਲੱਛੂ ਲੱਛੂ ਕਰਦੇ ਆ ਮੁੰਡੇ। ਉਹਦਾ ਸੁਭਾਅ ਹੀ ਬੜਾ ਵਧੀਆ ਵਾ।
ਤੁਸੀਂ ਵੇਖ ਲਓ, ਐਵੇਂ ਕਹੀ ਜਾਂਦੇ ਏਦਾਂ ਵਾ, ਓਦਾਂ ਵਾ।
ਤੇ ਦੱਸ ਡਰ ਤੇ ਹੁੰਦਾ ਹੀ ਆ ਨਾ।
ਭਾਬੀ, ਤੁਸੀਂ ਸਾਨੂੰ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਚੱਲ ਠੀਕ ਆ। ਸਨੀ, ਤੁਸੀਂ ਗਏ ਕਿਤੇ?
ਆਹੋ, ਗਿਆ ਹਾਂ।
ਕਿੱਥੇ ਗਏ ਸੀਗੇ?
ਕਿਉਂ, ਦੱਸਣਾ ਜ਼ਰੂਰੀ ਆ?
ਮੈਂ ਕਿਹਾ ਮੈਂ ਤੇ ਓਦਾਂ ਹੀ ਪੁੱਛਿਆ, ਗੱਡੀ ਬਾਹਰ ਲੱਗੀ ਸੀ, ਮੈਂ ਸਿਰ ਤੇ ਨਹੀਂ ਸੀ ਤਾਂ ਪੁੱਛਿਆ ਮੈਂ।
ਤੁਸੀਂ ਕਿੱਥੇ ਗਏ ਸੀ?
ਅਸੀਂ ਤਾਂ ਗਏ ਹਾਂ ਉੱਥੇ ਫੀਸ ਤਾਰਨ।
ਤਾਰ ਆਏ?
ਹਾਂ, ਤਾਰ ਆਏ।
ਚੱਲ ਪੀ ਪਾਣੀ, ਬਾਕੀ ਪੁੱਛਦਾ ਤੈਨੂੰ ਬਾਅਦ ਚ। ਮੰਮੀ!
ਹਾਂ ਪੁੱਤ।
ਆਇਓ ਇੱਕ ਮਿੰਟ। ਆ ਗਈਆਂ ਕੁੜੀਆਂ ਤੁਹਾਡੀਆਂ?
ਉਹ ਤਾਂ ਤਰ ਗਈ ਫੀਸ?
ਹਾਂਜੀ ਮੰਮੀ, ਤਾਰ ਆਏ ਆ।
ਕਿੰਨੀ ਫੀਸ ਤਾਰ ਕੇ ਆਈ?
25,000 ਸੀ ਨਾ।
ਹਾਂ।
ਤੇ 12 ਪਹਿਲਾਂ ਦੇ ਦਿੱਤਾ ਸੀ ਤੇ 12,000 ਹੁਣ।
ਤੇ ਬੋਲਣ ਬੜੀ ਹੌਲੀ ਹੌਲੀ ਡਈ ਏਂ।
ਦੱਸ, ਓਦਾਂ ਹੀ ਬੋਲਣ ਡਈ, ਥੱਕ ਗਈਆਂ, ਤੁਰ ਕੇ ਆਈਆਂ ਅਸੀਂ। ਤੁਹਾਡਾ ਫੋਨ ਲਾਉਂਦੇ ਸੀ, ਫੋਨ ਲੱਗਣ ਹੀ ਨਹੀਂ ਸੀ ਡਿਆ।
ਤੇ ਤੁਰ ਕੇ ਕੌਣ ਆਏਗਾ? ਉਹ ਬੁਲਟ ਵਾਲਾ ਛੱਡ ਕੇ ਨਹੀਂ ਗਿਆ?
ਕਿਹੜਾ ਬੁਲਟ ਵਾਲਾ?
ਤੈਨੂੰ ਨਹੀਂ ਪਤਾ ਕਿਹੜਾ ਬੁਲਟ ਵਾਲਾ? ਮਾਰ ਕੇ ਚਪੇੜ ਤੇਰੇ ਮੈਂ ਦੰਦਲ ਪਾ ਦੂੰਗਾ ਤੈਨੂੰ, ਤੇ ਤੂੰ ਨਾਲ। ਤੈਨੂੰ ਵੀ ਨਹੀਂ ਪਤਾ?
ਵੀਰ ਜੀ, ਬੋਲਣ ਕਿੱਦਾਂ ਡਏ ਹੋ ਤੁਸੀਂ?
ਜ਼ਿਆਦਾ ਤੇ ਹੁਸ਼ਿਆਰ ਨਾ ਬਣ, ਮੰਮੀ ਨੂੰ ਕਹਿ ਜ਼ਿਆਦਾ ਹੁਸ਼ਿਆਰ ਨਾ ਬਣ। ਇੱਕ ਤਾਂ ਗਲਤੀ ਕਰਕੇ ਤੇ ਉੱਤੋਂ ਸੱਚੀ ਬਣਦੀ ਐ।
ਸੱਚੀ ਬਣਨ ਡਈ ਆ।
ਉਹ ਨਹੀਂ ਗਾ ਮੁੰਡਾ ਤੇਰਾ ਖਲੋਤਾ ਸੀ ਉੱਥੇ?
ਕੌਣ ਖਲੋਤਾ ਸੀ?
ਮੈਂ ਸਦਾਈ ਆਂ, ਤੇਰਾ ਲਾਗੋਂ ਦੀ ਲੰਘਿਆ ਵਾ।
ਲੰਘਿਆ ਲਾਗੋਂ ਦੀ, ਫਿਰ ਆ ਜਾਣਾ ਸੀ।
ਮੈਨੂੰ ਸੱਚ ਦੱਸ, ਮੈਂ ਜਲਦੀ ਚ ਆਇਆ, ਮੇਰੇ ਕੋਲ ਗਲਤੀ ਹੋ ਗਈ, ਮੈਂ ਆਇਆ ਨਹੀਂ ਉੱਥੇ। ਤੁਹਾਨੂੰ ਤਾਂ ਪਤਾ ਹੀ ਨਹੀਂ ਕੋਈ ਵੀ ਲਾਗੇ ਕੋਈ ਖਲੋਤਾ ਕਿ ਨਹੀਂ ਖਲੋਤਾ।
ਘਰ ਆਣ ਕੇ ਲੜਨ ਦਾ ਪਤਾ, ਫਿਰ ਉੱਥੇ ਆ
ਘਰੋਂ ਝੂਠ ਮਾਰ ਕੇ ਗਈ ਆ, ਮੈਂ ਫੀਸ ਤਾਰਨ ਚੱਲੀ ਆ।
ਹੋਇਆ ਵਾ।
ਤੇ ਤੂੰ ਨਾਲ, ਹਾਂ? ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣ ਦਾ?
ਸੁਣ ਲੈ, ਵੀਰ ਨੂੰ ਸਮਝਾ ਲਾ, ਕਿੱਦਾਂ ਡਿਆ ਬੋਲਣ।
ਨਾ ਮੰਮੀ, ਇਹ ਮੈਂ ਤੈਨੂੰ ਮਰਦ ਰਹੇ ਨਹੀਂ ਮੈਂ, ਉੱਤੋਂ ਗਲਤੀ ਕਰਕੇ ਤੇ ਝੂਠ ਬੋਲਣ ਡਈ ਆ। ਫੀਸ ਤਾਰਨ ਗਈ ਆ। ਜਿਹੜੀ ਤੂੰ ਫੀਸ ਤਾਰਨ ਗਈ, ਮੈਨੂੰ ਪਤਾ ਵਾ, ਅੱਖਾਂ 'ਚ ਮਿੱਟੀ ਨਾ ਪਾ ਤੁਹਾਡੀਆਂ 'ਚ।
ਫਿਰ ਪਤਾ ਰਹੇ।
ਆਹ ਵੇਖ ਲਓ ਬਕਵਾਸ ਕਿੱਦਾਂ ਕਰਦੀ ਅੱਗੇ।
ਪੁੱਤ, ਤੈਨੂੰ ਮੈਂ ਪਹਿਲਾਂ ਹੀ ਆਖਿਆ।
ਤੇ ਫਿਰ ਤੁਸੀਂ ਕਿਉਂ ਕਹਿੰਦੇ ਵੀ ਨਹੀਂ, ਉਹ ਉਦਾਂ ਹੀ ਹੋਣਾ ਕੋਈ? ਆ ਝੂਠੀ ਆ ਤੇ ਤਾਂ ਡਈ ਚੀਕਾਂ ਮਾਰਨ।
ਮੇਰੀ ਸੁਣ ਲਾ, ਰੌਲੀ ਪਾਉਣ ਡਿਆ ਪਿਆ।
ਤੂੰ ਚਾਚੀ ਨੂੰ ਉੱਥੇ ਸੱਦ, ਮੈਂ ਹੁਣੇ ਪੁੱਛ ਪੜਤਾਲ ਕਰੂੰਗਾ ਵੀ ਕਿਹੜਾ ਮੁੰਡਾ, ਉਹਨਾਂ ਨੂੰ ਕਿੱਦਾਂ ਦੱਸ ਪਈ, ਹੁਣੇ ਸਭ ਉੱਥੇ ਪਤਾ ਲੱਗੂਗਾ।
ਲੱਗੂਗਾ ਪਤਾ।
ਸੱਦ ਚਾਚੀ ਨੂੰ ਉੱਥੇ।
ਬੋਲਣਾ ਹੀ ਆਉਂਦਾ ਵਾ।
ਉਹ ਰਿਸ਼ਤਾ ਹੁਣ ਨਹੀਂ ਗਾ ਹੋਣਾ ਰਿਸ਼ਤਾ ਉਹ। ਹੁਣ ਤੇ ਮੈਂ ਹੋਣ ਹੀ ਨਹੀਂ ਦੇਣਾ ਰਿਸ਼ਤਾ ਉਹਦੇ। ਹੁਣ ਜਿਹੜਾ ਮਰਜ਼ੀ ਆ ਜੇ। ਇਹਨਾਂ ਨੇ ਜਿਹੜੇ ਵਲ ਪਾਏ ਆ ਨਾ, ਮੈਨੂੰ ਹੁਣ ਸਾਰੀ ਸਮਝ ਆਉਂਦੀ ਆ।
ਸਨੀ, ਹੌਲੀ ਬੋਲੋ ਤੁਸੀਂ। ਨਾਲੇ ਮੰਮੀ, ਉਹ ਮੁੰਡਾ ਕੋਈ ਰਾਹ ਇੱਥੇ ਆਇਆ ਸੀਗਾ ਵਿਠੀ, ਪਹਿਲੀ ਵਾਰੀ ਆਇਆ ਸੀ ਕਿਤੇ, ਉਹ ਰਾਹ ਪੁੱਛਣ ਡਿਆ ਸੀ ਸਾਨੂੰ, ਅਸੀਂ ਤੈਨੂੰ ਰਾਹ ਦੱਸਣ ਡਏ ਹਾਂ, ਉਹ ਤਾਂ ਖਲੋ ਗਿਆ।
ਤੁਹਾਨੂੰ ਵੀ ਰਾਹ ਪੁੱਛਣਾ ਸੀਗਾ ਉਹਨਾਂ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਕਿ ਕਿਸੇ ਨੇ ਰਾਹ ਪੁੱਛਿਆ ਹੋਣਾ ਵਾ।
ਉਹ ਮੰਮੀ ਭੋਲੀ, ਇੰਨਾ ਨਾ ਬਣ ਇੰਨੀ, ਜਦੋਂ ਕੱਲ ਨੂੰ ਕੋਈ ਗਲਤੀ ਵੱਡੀ ਕਰਨਗੇ ਤੇ ਫੇਰ ਤੂੰ ਰੋਣਾ ਹੀ ਓ।
ਮੰਮੀ, ਮੇਰੀ ਸੁਣ ਲੈ ਗੱਲ, ਵੀਰ ਨੂੰ ਸਮਝਾ ਲਾ, ਬੋਲਣ ਕਿੱਦਾਂ ਡਿਆ ਵਾ। ਕੋਈ ਹੋਰ ਬਾਹਰ ਕਹੇ ਤੇ ਤਾਂ ਵੀ ਬੰਦਾ ਚੰਗਾ ਲੱਗਦਾ, ਕਹਿੰਦਾ ਆਪਣਾ ਹੀ ਭਰਾ ਆਪਣੀ ਭੈਣ ਨੂੰ ਕਹੀ ਜਾਣ ਡਿਆ ਵਾ। ਵੀਰ, ਕੁਝ ਸੋਚ ਸਮਝ ਕੇ ਬੋਲ।
ਅੱਖੀਂ ਵੇਖਿਆ ਵੀਰ ਨੇ।
ਵੇਖਿਆ ਅੱਖੀਂ।
ਸਿਆਣੀ ਨਾ ਬਣ ਜ਼ਿਆਦਾ ਤੂੰ। ਆਹੋ।
ਸਿਆਣੀ ਨਾ ਬਣ। ਜੇ ਤੂੰ ਮੇਰਾ ਭਰਾ ਨਾ, ਮੈਂ ਵੀ ਤੇਰੀ ਭੈਣ। ਜੇ ਤੈਨੂੰ ਬੋਲਣਾ ਆਉਂਦਾ, ਮੈਨੂੰ ਵੀ ਬੋਲਣਾ ਆਉਂਦਾ ਵਾ।
ਮੈਂ ਬੂਥੇ ਤੇ ਮਾਰਨੇ ਚਪੇੜ ਤੇਰੇ।
ਤੂੰ ਮਾਰ ਕੇ ਵਿਖਾ ਹਾਂ। ਵੱਡਾ ਆ ਤੂੰ ਬਹੁਤਾ ਬਣਿਆ ਫਿਰਦਾ ਵਾ, ਭੂਏ ਚੜਾਇਆ ਤੈਨੂੰ ਮੰਮੀ ਡੈਡੀ ਹੋਣਾਂ ਨੇ। ਮੈਂ ਤੇਰੇ ਤੋਂ ਡਰਦੀ ਨਹੀਂ ਆ। ਜਾ ਲਾ ਲੈ ਜਿੱਥੇ ਮਰਜ਼ੀ ਜ਼ੋਰ।
ਮੰਮੀ, ਇਹਦੀ ਜ਼ਬਾਨ ਬੰਦ ਕਰਾ ਲੈ ਇਹਦੀ।
ਤੇ ਜੇ ਤੂੰ ਹੀ ਹੌਸਲੇ ਨਾਲ ਪੁੱਛ ਲੈਂਦਾ ਤੇ।
ਉੱਤੋਂ ਗਲਤੀ ਕਰਨ ਡਈ, ਉੱਤੋਂ ਮੰਨਣ ਨਹੀਂ ਡਈ।
ਕੀ ਪਤਾ ਗਲਤੀ ਨਾ ਹੀ ਹੋਵੇ।
ਮੰਮੀ, ਮੈਨੂੰ ਤਾਂ ਤੇਰੇ ਤੋਂ ਗੁੱਸਾ ਚੜ੍ਹੀ ਜਾਣ ਡਿਆ।
ਹਾਏ ਰੱਬਾ, ਕੁਛ ਨਹੀਂ ਹੋਣਾ।
ਤੂੰ ਸੱਚ ਦੱਸ ਸਕਦੀ ਕਿ ਨਹੀਂ?
ਹੈ ਨਹੀਂ ਕੋਈ ਇਹੋ ਜਿਹੀ ਗੱਲ, ਤੁਸੀਂ ਤੇ ਜਾਣ ਕੇ ਏਦਾਂ ਡਏ ਜੇ ਬੋਲਣ।
ਤੂੰ ਵੀ ਚੱਲ ਅੰਦਰ ਚੱਲ, ਤੈਨੂੰ ਤੇ ਮੈਂ ਦੱਸਦਾ ਤੈਨੂੰ, ਜਿਹੜਾ ਮੈਂ ਸਿਰ ਤੇ ਚੜ੍ਹਾਇਆ ਨਾ ਤੈਨੂੰ। ਮੰਮੀ, ਡੈਡੀ ਨੂੰ ਆਉਣ ਦੇ, ਮੈਂ ਡੈਡੀ ਨੂੰ ਦੱਸਣਾ ਵਾ।
ਉਹ ਤੇ ਏਦਾਂ ਨਹੀਂ ਕਹਿੰਦਾ, ਤੇਰੀ ਭੈਣ ਨੂੰ। ਭਾਬੀ ਕੀ ਸੋਚੇਗੀ ਉਹਦੀ?
ਉਹ ਮੰਮੀ, ਮੇਰੀ ਗੱਲ ਸੁਣ, ਮੈਂ ਦਾਬਾ ਉਹਨਾਂ ਨੂੰ ਪਤਾ ਕਿਉਂ ਮਾਰਿਆ? ਵੀ ਸੱਚ ਦੱਸ ਦੇਣਗੀਆਂ, ਪਰ ਉਹ ਮੰਨਣ ਨਹੀਂ ਡਈ।
ਜੇ ਸੱਚ ਹੁੰਦਾ ਤਾਂ ਦੱਸਦੀ ਨਾ।
ਤੇ ਫਿਰ ਮੈਂ ਸਦਾਈ ਆ।
ਚੱਲ ਕੋਈ ਗੱਲ ਨਹੀਂ, ਮੈਂ
ਜਾਂ ਤੇ ਉੱਥੇ ਹਨੇਰਾ ਹੋਵੇ, ਰਾਤ ਹੋਵੇ, ਫਿਰ ਤੇ ਬੰਦਾ ਮੰਨ ਵੀ ਲਵੇ। ਦਿਨੇ ਤੈਨੂੰ ਪਤਾ ਮੈਂ ਉੱਥੇ ਗਿਆ ਵਾਂ।
ਚੁੱਪ ਕਰ ਜਾ, ਮੈਂ ਉਹਨੂੰ ਆਪੇ ਪਿਆਰ ਨਾਲ ਪੁੱਛ ਲਾਂਗੀ, ਤੂੰ ਨਾ ਮੇਰਾ ਪੁੱਤ ਗੁੱਸੇ 'ਚ ਨਾ ਆ।
ਡੈਡੀ ਨੂੰ ਵੀ ਪੁੱਛਣਾ ਵਾ ਚੰਗੀ ਤਰ੍ਹਾਂ ਤੇ ਚਾਚੀ ਹੋਣਾਂ ਨੂੰ ਵੀ ਪੁੱਛਣਾ ਵਾ।
ਡੈਡੀ ਨੂੰ ਵੀ।
ਆਹੋ। ਗੱਲ ਜੇ ਨਾ ਨਿਕਲੂਗੀ ਗੱਲ ਕੋਈ ਤੇ ਫਿਰ ਤੁਸੀਂ ਮੇਰਾ ਨਾਮ ਟਾ ਦਿਓ।
ਕੋਈ ਗੱਲ ਨਹੀਂ ਨਿਕਲਣੀ।
ਨਿਕਲਣੀ, ਨਿਕਲਣੀ। ਨਾ ਨਿਕਲਣੀ, ਨਿਕਲਣੀ ਹੈ।
ਉਹ ਚੱਲ ਇੰਨੇ ਗੁੱਸੇ 'ਚ ਨਾ ਆਇਆ ਕਰ ਤੂੰ।
ਕੋਈ ਨਹੀਂ, ਇਹਨੂੰ ਪੁੱਛ ਲੈਣਾ ਮੈਂ ਸਰਨ ਨੂੰ, ਵੇਖਿਓ ਦੱਸਦੀ ਹੁਣੇ ਸੱਚ ਨਿਕਲ ਜਾਣਾ ਬਾਹਰ।
ਲੈ, ਜਿੰਨੀ ਮਰਜ਼ੀ ਸਫਾਈ ਮੈਂ ਰੋਜ਼ ਕਰਨੀ ਆ ਨਾ, ਕੂੜਾ ਪਤਾ ਨਹੀਂ ਔਂਤਰਾ ਕਿੱਥੋਂ ਇੰਨਾ ਰੋਜ਼ ਨਿਕਲੀ ਆਉਂਦਾ ਵਾ।
ਲੈ ਦੱਸ, ਵੇਖਾਂ ਕਿੱਦਾਂ ਨਿਆਣਿਆਂ ਵਾਂਗੂ ਖਲਾਰਾ ਪਾਉਂਦੇ ਆ। ਕਈ ਵਾਰੀ ਕਿਹਾ ਵਾ ਵੀ ਚਾਦਰ ਚੁਦਰ ਝਾੜ ਦਿਆ ਕਰੋ ਲਾਗੋਂ, ਪਰ ਨਾ, ਖਲਾਰਾ ਪਾਉਣਾ ਮਨਜਿੰਦਰ ਨੇ ਤੇ ਆਪ ਬਾਹਰ ਚਲ ਜਾਣਾ ਵਾ। ਇਹਨਾਂ ਨੂੰ ਕੀ ਲੋੜ ਸਫਾਈ ਕਰਨ ਦੀ? ਮੈਂ ਕਰਾਂ ਨਾ ਕਰਾਂ। ਲੈ, ਫੋਨ ਪਤਾ ਨਹੀਂ ਕਿਹਦਾ ਆ ਗਿਆ ਈ ਹੁਣ। ਹੈਂ, ਇਹ ਤਾਂ ਭਾਬੀ ਦਾ ਫੋਨ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਹਾਂ, ਠੀਕ ਠਾਕ, ਬਸ ਵਧੀਆ। ਬਸ ਆਹ ਸਫਾਈਆਂ ਡਈ ਸੀ ਕਰਨ। ਹਾਂਜੀ, ਹਾਂਜੀ, ਹਾਂਜੀ। ਹਾਂ, ਨਹੀਂ, ਮੈਨੂੰ ਚੇਤਾ ਵਾ, ਦੱਸ ਇਹ ਕੋਈ ਭੁੱਲਣ ਵਾਲੀ ਗੱਲ ਆ? ਆਹੋ, ਭਤੀਏ ਮੇਰੇ ਦਾ ਬਰਥਡੇ ਹੋਵੇ ਤੇ ਮੈਨੂੰ ਪਤਾ ਨਾ ਹੋਵੇ? ਅੱਛਾ, ਅੱਛਾ, ਵਧੀਆ ਪ੍ਰੋਗਰਾਮ ਕਰਨਾ ਵਾ। ਲੈ, ਫਿਰ ਤੇ ਖੁਸ਼ੀ ਵਾਲੀ ਗੱਲ ਵਾ, ਹੈਂ। ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ ਪ੍ਰੋਗਰਾਮ ਤੇ ਆਵਾਂਗੇ ਆਪਾਂ। ਹਾਂਜੀ। ਨਹੀਂ ਨਹੀਂ, ਪਹੁੰਚ ਜਾਂਗੇ ਟਾਈਮ ਨਾਲ, ਫਿਕਰ ਨਾ ਕਰੋ ਤੁਸੀਂ। ਤੇ ਹੁਣ ਮੰਮੀ ਹੁਣੀ ਠੀਕ ਠਾਕ ਵਾ ਨਾ? ਅੱਛਾ, ਅੱਛਾ। ਚੱਲ ਦਵਾਈ ਟਾਈਮ ਨਾਲ ਦਿੰਦੇ ਰਿਹਾ ਕਰੋ। ਆਹੋ, ਫਿਰ ਤੁਹਾਨੂੰ ਪਤਾ ਤੇ ਹੈ ਹੀ ਵੀ ਦਵਾਈ ਤੋਂ ਬਿਨਾਂ ਤੇ ਹੁਣ ਨਹੀਂ ਸਰਦਾ। ਤੇ ਉਹਦਾ ਬੜਾ ਚਾਅ ਹੋਣਾ ਵਾ ਨਾ? ਅੱਛਾ, ਲੈ ਦੱਸ। ਨਹੀਂ ਨਹੀਂ, ਭੂਆ ਨੂੰ ਕਿਹੜਾ ਚੇਤਾ ਭੁੱਲਾ ਵਾ, ਦੱਸ। ਤੁਸੀਂ ਵੇਖਦੇ ਤੇ ਸਹੀ। ਨਹੀਂ ਨਹੀਂ, ਕੋਈ ਨਹੀਂ, ਕਹਿਨੀ ਆ ਮੈਂ ਉਹਨਾਂ ਨੂੰ ਵੀ ਤੇ ਦੋਵੇਂ ਜਣੇ ਆਵਾਂਗੇ ਆਪਾਂ। ਹਾਂਜੀ, ਹਾਂਜੀ, ਹਾਂਜੀ। ਚਲੋ ਠੀਕ ਜੇ, ਕਰ ਲਓ ਕੰਮ ਫਿਰ ਤੁਸੀਂ, ਕਰ ਲਓ ਤਿਆਰੀ ਤਿਊਰੀ ਕਰਨੀ ਹੋਣੀ ਹੈ। ਨਹੀਂ, ਆ ਜਾਂਗੇ ਟਾਈਮ ਨਾਲ। ਹਾਂ, ਠੀਕ ਜੇ ਭਾਬੀ, ਚੰਗਾ, ਸਤਿ ਸ੍ਰੀ ਅਕਾਲ। ਲੈ, ਪ੍ਰੋਗਰਾਮ ਆ ਗਿਆ ਈ ਓ। ਇਹਨਾਂ ਨੂੰ ਕਹਿੰਦੀ ਪਤਾ ਨਹੀਂ ਕਿੱਥੇ ਆ, ਵੀ ਉਹ ਕਹਿਣ ਡਏ ਵੀ ਨਾਲ ਲੈ ਕੇ ਆਉਣਾ ਵਾ। ਇਹ ਕੰਨੀ ਖਿਸਕਾਉਂਦੇ ਹੁੰਦੇ ਆ। ਪਹਿਲਾਂ ਇਹਨਾਂ ਨੂੰ ਕਹਿ ਹੀ ਲਵਾਂ, ਬਾਅਦ ਚ ਸਫਾਈਆਂ ਕਰਨੀ ਆ। ਪਤਾ ਨਹੀਂ ਕਿੱਧਰ ਨੂੰ ਚਲ ਗਏ ਆ, ਵੇਖਾਂ। ਲੈ, ਚੰਗਾ ਹੋ ਗਿਆ ਤੁਸੀਂ ਆ ਹੀ ਗਏ ਜੇ।
ਕੀ ਗੱਲ ਹੋਈ ਆ?
ਗੱਲ ਕਾਹਦੀ ਹੋਣੀ, ਪਿੰਡੋਂ ਫੋਨ ਆਇਆ ਭਾਬੀ ਦਾ।
ਸੁੱਖ ਸਾਂਦ ਵਾ?
ਸੁੱਖ ਸਾਂਦ ਦਾ, ਮੇਰੇ ਭਤੀਜੇ ਦਾ ਜਨਮ ਦਿਨ ਵਾ।
ਲੈ ਬਈ।
ਆਹੋ, ਤੇ ਉਹਨਾਂ ਨੇ ਜਨਮ ਦਿਨ ਐਤਕੀ ਧੂਮ ਧਾਮ ਨਾਲ ਮਨਾਉਣਾ ਵਾ।
ਚਲੋ, ਜਾ ਕੇ ਵੇਹਨੇ ਕੀ ਬਣਦਾ, ਹੈਂ, ਬੜੀ ਖੁਸ਼ੀ ਵਾਲੀ ਗੱਲ ਆ।
ਤੇ ਫੋਨ ਹੁਣੇ ਆਇਆ ਸੀ ਮੈਨੂੰ ਤੇ ਕਹਿਣ ਡਏ ਸੀਗੇ ਕਿ ਫੁੱਫੜ ਨੂੰ ਕਹੋ ਤੂੰ ਵੀ ਤਿਆਰ ਹੋ ਜਾ, ਤੇ ਇਹ ਨਾ ਹੋਵੇ ਮੁੜ ਕੇ ਟਾਈਮ ਦੇ ਟਾਈਮ ਆਣ ਕੇ ਜਵਾਬ ਦੇ ਦੇ, ਮੇਰੇ ਮਿਸਤਰੀ ਲੱਗੇ, ਮੇਰਾ ਆਹ ਕੰਮ, ਮੇਰਾ ਉਹ ਕੰਮ। ਆਂਹਦੇ ਹਰ ਵਾਰ ਇਦਾਂ ਹੀ ਕਰਦਾ ਹੁੰਦਾ ਵਾ।
ਕਹਿਣਾ ਸੀ ਨਾ, ਫੁੱਫੜ ਸਵੇਰ ਦਾ ਹੀ ਤਿਆਰ ਹੋਇਆ ਫਿਰਨ ਡਿਆ।
ਲੈ ਦੱਸ।
ਤੇ ਸਵੇਰੇ ਪੱਗ ਬੰਨ੍ਹਣੀ ਤੇ ਗਾਂਹ ਜਾਵਾਂਗੇ।
ਪੱਗ ਬੰਨ੍ਹਣੀ ਆ ਤੁਸੀਂ?
ਹੋਰ।
ਮੇਰੀ ਗੱਲ ਸੁਣੋ ਹਾਂ।
ਹਾਂ?
ਤੇ ਆਪਾਂ ਮੁੰਡੇ ਵਾਸਤੇ ਜਾ ਕੇ ਸ਼ਹਿਰੋਂ ਕੁਛ ਲੈ ਨਾ ਆਈਏ, ਕਿ ਜਾਂ ਜਾਂਦੇ ਜਾਂਦੇ ਲੈ ਜਾਂਗੇ?
ਮੇਰੀ ਗੱਲ ਸੁਣ, ਕਿੱਥੇ ਖੱਜਲ ਖੁਆਰੀ ਕਰਦੇ ਫਿਰਾਂਗੇ ਕਮਲੀਏ? ਉੱਥੋਂ ਜਾਂਦੇ ਜਿਹੜੀ ਵੀ ਚੀਜ਼ ਲਵਾਂਗੇ, ਉੱਥੋਂ ਜਾਂਦੇ ਫੜ ਕੇ ਤੇ ਅਗਲੇ ਦੇ ਘਰ ਫੜਾ ਆਵਾਂਗੇ।
ਆਹੋ, ਸ਼ਹਿਰ ਤੇ ਰਾਹ ਚ ਹੀ ਆ।
ਆਹੋ, ਐਵੇਂ ਤੁਰੇ ਫਿਰਨਾ ਵਾ। ਹੈਂ?
ਚੱਲ ਏਦਾਂ ਹੀ ਕਰ ਲੈਨੇ ਫਿਰ, ਕੱਲ ਟਾਈਮ ਨਾਲ ਜਾਣਾ ਜੇ।
ਉਹ ਮੈਂ ਵੀ ਨਾ ਤਾਂ ਹੀ ਤੂੰ ਗਿਆ ਸੀ ਬਾਹਰ ਵੇਖਣ।
ਹਾਂ।
ਉਹ ਮੁੰਡੇ ਨੇ ਆਉਣਾ ਸੀ ਬਣ ਕਰਨ।
ਅੱਛਾ ਅੱਛਾ।
ਤੇ ਉਹ ਮੈਂ ਕਿਹਾ ਚੱਲ ਤਿੰਨਾਂ ਚਾਰਾਂ ਪਰਚੀਆਂ ਤਾਂ ਇੱਥੇ ਵੀ ਕਰਾ ਛੱਡਣੇ ਲਾਗੇ ਮੇਰੇ ਚ।
ਚੱਲ ਕੋਈ ਗੱਲ ਨਹੀਂ, ਕਰਵਾ ਲਓ ਬਾਂਡ ਜਿੱਥੇ ਕਰਾਉਣਾ ਵਾ। ਤੇ ਜਿਹੜੀ ਗੱਲ ਹੁਣ ਮੈਂ ਕਹੀ ਆ ਨਾ, ਹੁਣ ਬਹਾਨਾ ਨਾ ਮਾਰਿਓ ਸਵੇਰ ਵੱਲੋਂ, ਹੁਣ ਮੇਰੇ ਨਾਲ ਜਾਣਾ ਜੇ ਤੁਸੀਂ।
ਚੱਲ ਯਾਰ, ਕੋਈ ਗੱਲ ਨਹੀਂ ਗੀ।
ਆਹੋ, ਤੇ ਮਿਸਤਰੀਆਂ ਨੂੰ ਫੋਨ ਕਰ ਦੋ, ਨਾ ਆਉਣ ਸਵੇਰੇ।
ਹਾਂ, ਉਹਨੂੰ ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ।
ਆਹੋ, ਵੀ ਸਵੇਰੇ ਨਾ ਆਇਓ, ਹੈਂ।
ਕੋਈ ਨਹੀਂ, ਮਿਸਤਰੀ ਨੂੰ ਪੁੱਛ ਲੈਨੇ ਆ ਕਿ ਉਹਨਾਂ ਕੀ ਪਤਾ ਦਿਹਾੜੀ ਭੰਨਣੀ ਆ ਕਿ ਨਹੀਂ ਭੰਨਣੀ। ਜੇ ਤੇ ਕਹਿਣਗੇ ਆਉਣਗੇ ਤੇ ਸਵੇਰੇ ਸਭ ਕੁਝ ਬਣਾ ਕੇ ਤੇ ਉੱਥੇ ਰੱਖ ਜਾਂਗੇ। ਆਪੀ ਪਾ ਪੂ ਕੇ ਖਾਂਦੇ ਰਹਿਣਗੇ, ਹੁਣ ਫਿਰ ਕੀ ਕਰਨਾ ਫਿਰ?
ਚੱਲ ਕੋਈ ਗੱਲ ਨਹੀਂ।
ਜਾਂ ਘੜੀ ਵੱਧ ਘੱਟ ਲੱਗ ਜਾਂਦੀ ਹੈ ਨਾ।
ਮੈਂ ਨਾ ਟਾਈਮ ਨਾਲ ਰੋਟੀ ਬਣਾ ਦੂੰਗੀ, ਤੁਸੀਂ ਇੱਕ ਵਾਰੀ ਪੁੱਛ ਲਓ। ਜੇ ਤੇ ਆਉਣਾ ਤੇ ਫਿਰ ਮੈਂ ਸਵਖਤੇ ਉੱਠ ਪਊ ਤੇ ਸਾਰਾ ਰੋਟੀ ਪਾਣੀ ਬਣਾ ਜੂੰਗੀ ਤੇ ਆਪੇ ਖਾ ਲੈਣਗੇ ਫਿਰ ਪਾ ਕੇ, ਹੋਰ ਕੀ ਕਰਨਾ।
ਉਹ ਮੇਰੀ ਗੱਲ ਸੁਣ, ਰਾਤ ਨੂੰ ਆਪ ਵੀ ਖਾਣਾ ਹੀ ਆ, ਤੂੰ ਬਣਾ ਕੇ ਰੱਖ ਹੀ ਜਾਈਂ ਹਾਂ।
ਚੱਲ ਠੀਕ ਆ, ਬਣਾ ਦੂੰਗੀ ਬਾਬਾ ਮੈਂ।
ਤੂੰ ਵੀ ਗਾਂਹ ਦੀ ਗਾਂਹ ਕਰ ਲਾ ਪੈਂਦੀ ਗੱਲਾਂ।
ਉਹ ਚੰਗਾ ਬਾਬਾ।
ਉੱਥੇ ਗਿਆ ਘੜੀ ਵੱਧ ਘੱਟ ਲੱਗ ਗਈ ਤੇ ਮੁੜ ਕੇ ਫਿਰ ਕੀ ਕਰਾਂਗੇ? ਮੁੜ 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 ਕੇ ਕਿਸੇ ਨੂੰ ਕੋਈ ਫੋਨ ਕਰਨਾ ਮੁੜ ਕੇ।
ਚੱਲ ਕੋਈ ਨਹੀਂ, ਮੇਰੀਆਂ ਸਫਾਈਆਂ ਕਰਨ ਵਾਲੀਆਂ, ਮੈਂ ਕਰ ਲਾਂ ਜਾ ਕੇ।
ਚੱਲ ਕਰ ਲਾ, ਕਰ ਲਾ।
ਹਾਏ, ਮੈਨੂੰ ਤੇ ਸਮਝ ਨਹੀਂ ਲੱਗਣ ਡਈ, ਵੇਖ ਕਿਹੜੇ ਵੇਲੇ ਲਿਆ ਸੀ। ਜੇ ਮੈਂ ਨਾ ਏਦਾਂ ਬੋਲਦੀ ਨਾ, ਉਹਨੇ ਸਗੋਂ ਜ਼ਿਆਦਾ ਸਿਰ ਤੇ ਚੜ੍ਹਨਾ ਸੀ।
ਨਵ, ਮੈਂ ਕਹਿੰਦੀ ਨਾ ਵੀਰ ਆਪਣਾ ਬੋਲੀ ਬੜਾ ਵਾ, ਤੂੰ ਹੀ ਹੌਲੀ ਬੋਲ ਲੈਂਦੀ ਹਾਂ।
ਉਹਦਾ ਬੋਲਿਆ ਨਹੀਂ ਸੁਣਿਆ ਤੁਹਾਨੂੰ? ਉਹ ਕਿੰਨਾ ਬੋਲਿਆ ਵਾ? ਉਹਨੂੰ ਹੈਗੀ ਅਕਲ ਬੋਲਣ ਦੀ ਵੀ ਮੈਂ ਆਪਣੀ ਭੈਣ ਨਾਲ ਕਿੱਦਾਂ ਦਿਆਂ ਬੋਲਣ? ਫਿਰ ਜਿੱਦਾਂ ਬੋਲੂਗਾ ਉਦਾਂ ਹੀ ਗਾੜੀਓਂ ਸੁਣਨਾ ਵਾ।
ਚੱਲ ਹੁਣ ਤੂੰ ਵੀ ਠੰਡੀ ਪੈ ਜਾ।
ਜੇ ਮੈਂ ਉੱਥੇ ਨਾ ਨਾ ਏਦਾਂ ਬੋਲਦੀ ਤੇ ਉਹਨੇ ਸੋਚਣਾ ਸੀ ਵੀ ਇਹਨਾਂ ਦਾ ਹੀ ਕਸੂਰ ਵਾ ਸਾਰਾ।
ਨਹੀਂ, ਮੈਨੂੰ ਤੇ ਇਹ ਹੋਣ ਡਈ ਕਿ ਉਹਨੇ ਵੇਖਿਆ ਕਿਹੜੇ ਵੇਲੇ ਸਾਨੂੰ, ਅਸੀਂ ਤਾਂ ਧਿਆਨ ਹੀ ਨਹੀਂ ਦਿੱਤਾ।
ਚੱਲ ਹੁਣ ਵੇਖ ਲਿਆ ਤੇ ਹੁਣ ਫਿਰ ਕਰਨਾ ਕੀ ਹੈ? ਤੇ ਪਰ ਇੱਕ ਗੱਲ ਵਾ, ਹੁਣ ਇਹ ਨਾ ਹੋਏ ਕਿਤੇ ਬਾਅਦ ਵਿੱਚ ਤੁਸੀਂ ਬੱਕ ਪੋ। ਜੇ ਦੱਸਣਾ ਜੇ ਤੇ ਮੈਨੂੰ ਹੁਣੇ ਹੀ ਦੱਸ ਦਿਓ, ਮੈਂ ਉਸ ਹਿਸਾਬ ਨਾਲ ਗੱਲ ਕਰ ਲਾਂ ਉਹਨਾਂ ਨਾਲ।
ਮੈਂ ਦੱਸ ਕਾਹਤੋਂ ਦੱਸਣਾ ਵਾ? ਤੇਰੇ ਮੁੜ ਘਟਾਉਣੇ ਆ ਤੇਰੇ ਵੀ।
ਗੱਲ ਹੁਣ ਕਰ ਨਾ ਦਿਓ, ਭਾਵੇਂ ਜੋ ਮਰਜ਼ੀ ਹੋ ਜੇ।
ਨਹੀਂ ਕਰਦੀ ਬਾਬਾ।
ਮੈਨੂੰ ਤੇ ਲੱਗਣ ਡਿਆ ਤੁਹਾਡੇ ਮੂੰਹ ਤੋਂ ਵੀ ਤੁਸੀਂ ਮਾੜਾ ਜਿਹਾ ਉਹਨਾਂ ਨੇ ਹੋਰ ਗੁੱਸੇ 'ਚ ਪਏ ਤੇ ਤੁਸੀਂ ਗੱਲ ਕਰ ਲੈਣੀ। ਉੱਥੇ ਤੇ ਮੈਂ ਹਾਂ ਤੇ ਤਾਂ ਗੱਲ ਕਰ ਲਈ, ਤੁਹਾਨੂੰ ਤਾਂ ਉੱਥੇ ਕੋਈ ਗੱਲ ਨਹੀਂ ਸੀ ਆਉਂਦੀ।
ਤੇ ਦੱਸ, ਡਰ ਤੇ ਲੱਗਦਾ ਹੀ ਕਿੱਦਾਂ ਬੋਲਦੇ ਆ ਉਹ।
ਪਹਿਲਾਂ ਤੁਸੀਂ ਆਂਦੇ ਸੀ ਵੀ ਬੁਲਾ ਉਹਨੂੰ, ਮੈਂ ਮਿਲਣਾ ਮਿਲਣਾ ਵਾ। ਮਿਲ ਲਓ ਹੁਣ, ਮੈਨੂੰ ਵੀ ਨਾਲ ਸਿਆਪੇ ਨੂੰ ਫੜਿਆ ਜੇ।
ਤੇ ਦੱਸ, ਮੈਂ ਹੁਣ ਮਾੜਾ ਥੋੜਾ ਕੀਤਾ ਸੀਗਾ।
ਮਾੜਾ ਕੀਤਾ ਨਹੀਂ ਸੀ ਤੇ ਪਰ ਹੋ ਤੇ ਗਿਆ ਵਾ ਨਾ।
ਇੰਨਾ ਸ਼ੁਕਰ ਆ ਕਿਤੇ ਉਹ ਵੇਖ ਕੇ ਤੇ ਉਦਾਂ ਲੰਘ ਗਿਆ, ਉਹਨੂੰ ਛੇਤੀ ਸੀਗੀ, ਖਲੋਤਾ ਨਹੀਂ ਆ। ਜੇ ਕਿਤੇ ਆ ਜਾਂਦਾ ਤੇ ਕਿੰਨਾ ਕੰਮ ਵੱਧ ਜਾਣਾ ਸੀ।
ਚੰਗਾ ਹੋ ਗਿਆ ਭਾਬੀ ਜੀ ਨਹੀਂ ਆਏ ਉੱਥੇ। ਤੇ ਪਿੰਦਰ ਕਿਹੜੇ ਘੱਟ ਨੇ, ਫਿਰ ਜੇ ਇਹ ਗੁੱਸੇ 'ਚ ਬੋਲਦੇ ਅਗਲੇ ਨੇ ਸੁਣਨਾ ਸੀ।
ਆਹੋ, ਤੇ ਕਿੰਨਾ ਕੰਮ ਖਰਾਬ ਹੋਣਾ ਸੀ ਉੱਥੇ।
ਚਲ ਕੋਈ ਗੱਲ ਨਹੀਂ, ਐਵੇਂ ਨਾ ਡਰੀ ਜਾਓ ਬਹੁਤਾ ਤੁਸੀਂ, ਜ਼ਿਆਦਾ ਹੀ ਡਏ ਹੋ ਡਰਨ ਤੇ ਨਾਲ ਮੈਨੂੰ ਵੀ ਡਏ ਹੋ ਡਰਾਉਣ। ਬਸ ਇੱਦਾਂ ਦਲੇਰ ਬਣ ਕੇ ਰਿਹਾ ਕਰੋ, ਗਾੜੀਆਂ ਗੱਲਾਂ ਕਰਿਆ ਕਰੋ ਹਾਂ, ਤੇ ਆਪੇ ਵੀਰ ਨੂੰ ਵੀ ਪਤਾ ਲੱਗੇ ਵੀ ਇਹ ਮੇਰੀ ਕੋਈ ਗੱਲ ਨਹੀਂ ਸੁਣਦੀ। ਦੋ ਚਾਰ ਜਵਾਬ ਦੋ ਹਾਂ ਕੱਟ ਕੇ, ਵੇਖੀ ਠੰਡਾ ਹੁੰਦਾ ਕਿ ਨਹੀਂ ਹੁੰਦਾ। ਬਹੁਤਾ ਭੂਏ ਚੜਿਆ ਰਹਿੰਦਾ ਵਾ ਇਹ।
ਚੱਲ ਨਾ ਬੋਲ ਹੁਣ ਤੂੰ, ਚੁੱਪ ਕਰ ਜਾ। ਹੁਣ ਕਿਤੇ ਇੱਧਰ ਨਾ ਆ ਜੇ ਗੁੱਸੇ ਨਾਲ। ਚੱਲ ਮੈਂ ਵੀ ਕੋਈ ਕੰਮ ਵੇਖਾਂ ਤੇ ਗੱਲ ਇੱਧਰ ਉੱਧਰ ਹੋਵੇ ਕਿਤੇ।
ਚਲੋ ਮੈਂ ਵੀ ਕਰਾਉਣੀ ਤੁਹਾਡੇ ਨਾਲ ਕੁਛ ਨਾ ਕੁਛ, ਤੁਸੀਂ ਉੱਧਰ ਕਰੋ, ਆ ਗਈ ਮੈਂ ਵੀ।